ਮੇਰੇ ਦੋਸਤ ਦਾ ਪਿਓ ਸਰਦਾਰ ਨਾਜ਼ਰ ਸਿੰਘ ਪਹਿਲੀ ਵਾਰ ਕੈਨੇਡਾ ਆਪਣੀ ਧੀ ਕੋਲ ਗਿਆ ਤਾਂ ਵਾਪਸ ਆ ਕੇ ਬਿਮਾਰ ਹੋ ਗਿਆ। ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ ਉਹ। ਸਭ ਬਹੁਤ ਹੈਰਾਨ ਸਨ ਕਿ ਐਸਾ ਕੀ ਹੋ ਗਿਆ ਜੋ ਇਹ ਪੰਦਰਾਂ ਦਿਨਾਂ ਵਿੱਚ ਹੀ ਇਸ ਕਦਰ ਬਿਮਾਰ ਹੋ ਗਿਆ। ਮੁੰਡੇ ਵਾਲਿਆਂ ਦਾ ਕੈਨੇਡਾ ਵਿੱਚ ਚੰਗਾ ਕਾਰੋਬਾਰ ਸੀ, ਪੰਜਾਬ ਵਿੱਚ ਵੀ ਚੰਗੀ ਜਾਇਦਾਦ ਸੀ। ਸਾਰੇ ਰੁਤਬਾ ਦੇਖ ਕੇ ਕਹਿੰਦੇ ਸੀ ਕਿ ਇਹਨਾਂ ਦੀ ਧੀ ਦੇ ਤਾਂ ਭਾਗ ਖੁੱਲ੍ਹ ਗਏ ਨੇ, ਪਰ ਅਸਲ ਵਿੱਚ ਐਸਾ ਪਤਾ ਨਹੀਂ ਕੀ ਦੇਖ ਆਇਆ ਸੀ ਨਾਜ਼ਰ ਸਿੰਘ। ਮੈਂ ਕਾਫੀ ਦਿਨਾਂ ਤੋਂ ਬਾਅਦ ਆਪਣੇ ਦੋਸਤ ਦੇ ਘਰ ਗਿਆ ਤਾਂ ਪਤਾ ਲੱਗਾ ਕਿ ਚਾਚਾ ਨਾਜ਼ਰ ਬਿਮਾਰ ਹੈ। ਮੇਰੇ ਨਾਲ ਬਹੁਤ ਬਣਦੀ ਸੀ ਚਾਚੇ ਦੀ। ਮੈਂ ਜਾਣ ਬੁੱਝ ਕੇ ਜ਼ੋਰ ਦੀ ਆਵਾਜ਼ ਮਾਰੀ, ਚਾਚਾ ਜੀ ਸਤਿ ਸ਼੍ਰੀ ਅਕਾਲ, ਘਰੇ ਹੀ ਹੋ? ਮੈਂ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਮੈਨੂੰ ਉਹਨਾਂ ਦੀ ਉਦਾਸੀ ਬਾਰੇ ਕੁਝ ਨਹੀਂ ਪਤਾ। ਉਹ ਮੇਰਾ ਪੁੱਤ ਵੜੈਚ ਆ ਗਿਆ, ਨਾਜ਼ਰ ਚਾਚਾ ਬੋਲਿਆ। ਆ ਜਾ ਪੁੱਤ ਲੰਘ ਆ, ਕਹਿ ਕੇ ਜ਼ੋਰ-ਜ਼ੋਰ ਦੀ ਰੋਣ ਲੱਗ ਪਿਆ। ਮੈਂ ਹੱਸਦੇ ਨੇ ਕਿਹਾ, ਚਾਚਾ ਜੇ ਇੰਨਾ ਹੀ ਉਧਰ ਗਿਆ ਸੀ ਮੈਨੂੰ ਤਾਂ ਸੱਦ ਲੈਣਾ ਸੀ ਮੈਨੂੰ ਕੈਨੇਡਾ, ਚਾਰ ਦਿਨ ਮੈਂ ਵੀ ਰਹਿ ਆਉਂਦਾ ਠੰਡ ਵਿੱਚ। ਕਾਹਦਾ ਕੈਨੇਡਾ ਪੁੱਤਰਾ, ਚਾਚਾ ਹੌਕਾ ਲੈਂਦਾ ਬੋਲਿਆ। ਗੱਲ ਵੀ ਕੋਈ ਜ਼ਰੂਰ ਸੀ, ਪਰ ਨਾਜ਼ਰ ਸਿੰਘ ਦੱਸ ਵੀ ਕਿਸੇ ਨੂੰ ਨਹੀਂ ਸੀ ਰਿਹਾ। ਸਭ ਨੇ ਮੇਰੀ ਜ਼ਿੰਮੇਵਾਰੀ ਲਗਾ ਦਿੱਤੀ ਕਿ ਤੇਰੇ ਨਾਲ ਬਹੁਤ ਪਿਆਰ ਹੈ ਤੇਰੇ ਚਾਚੇ ਦਾ, ਹੋ ਸਕਦਾ ਤੈਨੂੰ ਦੱਸ ਦੇਵੇ। ਮੈਂ ਕਿਹਾ, ਚਾਚਾ ਖਾਸਾ ਹੀ ਉਦਾਸ ਲੱਗਦਾ ਹੈ, ਜੇ ਭੈਣ ਯਾਦ ਆਉਂਦੀ ਹੈ ਚੱਲ ਤੈਨੂੰ ਫੇਰ ਜਹਾਜ਼ ਚੜ੍ਹਾ ਆਉਂਦਾ। ਚਾਚਾ ਚੁੱਪ ਬੈਠਾ ਰਿਹਾ ਤੇ ਕੁਝ ਨਾ ਬੋਲਿਆ। ਮੈਂ ਕਿਹਾ, ਚਾਚਾ ਆ ਚੱਲ ਜ਼ਮੀਨ ਤੇ ਗੇੜਾ ਮਾਰ ਕੇ ਆਉਣੇ ਆ, ਘਰੋਂ ਬਾਹਰ ਨਿਕਲੇਗਾ ਤਾਂ ਮਨ ਹੋਰ ਪਾਸੇ ਪੈ ਜਾਊ। ਬਹੁਤ ਮੁਸ਼ਕਲ ਨਾਲ ਮਨਾਇਆ ਨਾਜ਼ਰ ਸਿੰਘ ਨੂੰ, ਬਸ ਬਾਂਹ ਤੋਂ ਫੜ ਕੇ ਜ਼ਬਰਦਸਤੀ ਗੱਡੀ ਵਿੱਚ ਬਿਠਾ ਲਿਆ। ਰਾਹ ਵਿੱਚ ਠੇਕੇ ਤੋਂ ਬੋਤਲ ਲੈ ਲਈ ਤਾਂ ਚਾਚਾ ਕਹਿੰਦਾ, ਆਕੀ ਪੁੱਤ ਮੇਰਾ ਮਨ ਠੀਕ ਨਹੀਂ, ਮੈਂ ਨਹੀਂ ਪੀਣੀ। ਚਾਚਾ ਜੀ ਮਨ ਖਰਾਬ ਦੀ ਵੀ ਦਵਾਈ ਐ ਇਹ, ਦਵਾਈ ਸਮਝ ਕੇ ਪੀ ਲਿਓ। ਖੇਤ ਪਹੁੰਚ ਕੇ ਮੈਂ ਮੋਟਰ ਛੱਡ ਦਿੱਤੀ, ਫੇਰ ਚਾਚਾ ਤੇ ਮੈਂ ਨਹਾ ਕੇ ਨਿੰਮ ਥੱਲੇ ਬਣੇ ਚਬੂਤਰੇ ਤੇ ਬਹਿ ਗਏ। ਦੇਖ ਲੈ ਚਾਚਾ, ਐਤਕੀਂ ਬਹੁਤ ਗਰਮੀ ਪੈ ਰਹੀ ਐ। ਮੈਂ ਪੈਗ ਬਣਾਉਂਦੇ ਨੇ ਚਾਚੇ ਨੂੰ ਟੋਇਆ। ਹਾਂ ਪੁੱਤ, ਹਰ ਸਾਲ ਹੀ ਹੁੰਦੀ ਐ, ਚਾਚਾ ਬੋਲਿਆ। ਘਰ ਨਾਲੋਂ ਕੁਝ ਫਰਕ ਦੇ ਗਈ ਸੀ ਉਸ ਦੀ ਆਵਾਜ਼। ਮੈਂ ਗਲਾਸ ਚਾਚੇ ਨੂੰ ਫੜਾਉਂਦਿਆਂ ਕਿਹਾ, ਕੈਨੇਡਾ ਵਿੱਚ ਤਾਂ ਠੰਡ ਹੋਊ। ਹਾਂ ਪੁੱਤ, ਵਾਹਵਾ ਠੰਡ ਸੀ। ਚਾਚੇ ਨੇ ਗਲਾਸ ਰੂਹ ਨਾਲ ਨਹੀਂ ਸੀ ਫੜਿਆ। ਆ ਚੱਕ ਚਾਚਾ, ਪਹਿਲਾ ਪੈਗ ਤੇਰੀ ਕੈਨੇਡਾ ਫੇਰੀ ਦੇ ਨਾਮ। ਮੈਂ ਉਸ ਨੂੰ ਆਪਣੀ ਖੁਸ਼ੀ ਜ਼ਾਹਰ ਕਰਦਾ ਬੋਲਿਆ। ਪੈਗ ਲਾਉਂਦਾ ਲਾਉਂਦਾ ਰੁਕ ਗਿਆ ਨਾਜ਼ਰ ਸਿੰਘ ਤੇ ਫੇਰ ਰੋਣ ਲੱਗ ਪਿਆ। ਮੈਂ ਚਾਚੇ ਨੂੰ ਕਲਾਵੇ ਵਿੱਚ ਲੈ ਕੇ ਕਿਹਾ, ਚਾਚਾ ਕੀ ਹੋ ਗਿਆ, ਤੇਰੇ ਪੁੱਤ ਜਿਉਂਦੇ ਆ ਅਜੇ, ਦੱਸ ਨਾ ਕੀ ਬੋਝ ਆ ਤੇਰੇ ਮਨ ਤੇ। ਚਾਚੇ ਦੇ ਮੂੰਹ ਨੂੰ ਪੈਗ ਲਗਾ ਕੇ ਮੈਂ ਅੱਗੇ ਗੱਲ ਤੋਰਦਿਆਂ ਕਿਹਾ, ਚਾਚਾ ਜਾਨ ਹਾਜ਼ਰ ਹੈ ਤੇਰੇ ਲਈ।
ਅਜੇ ਵੀ ਨਹੀਂ ਸੀ ਖੁੱਲ੍ਹ ਰਿਹਾ ਨਾਜ਼ਰ ਸਿੰਘ ਚਾਚਾ। ਫੇਰ ਮੈਂ ਰੁਕ ਰੁਕ ਕੇ ਦੋ ਪੈਗ ਹੋਰ ਲਵਾ ਦਿੱਤੇ। ਗੱਲ ਦੱਸਿਆਂ ਮਨ ਹੌਲਾ ਹੋ ਜਾਂਦਾ ਚਾਚਾ, ਨਾਲੇ ਮੇਰੇ ਤੋਂ ਕਾਹਦਾ ਲੁਕੋਆ? ਮੈਂ ਨਾਜ਼ਰ ਚਾਚੇ ਨੂੰ ਨਮਕੀਨ ਫੜਾਉਂਦਿਆਂ ਕਿਹਾ। ਆਹੋ ਪੁੱਤ, ਜਿੱਦਣ ਦੇ ਤੁਸੀਂ ਬਰਾਬਰ ਦੇ ਹੋਏ ਹੋ, ਮੈਂ ਤੁਹਾਨੂੰ ਯਾਰਾਂ ਵਾਂਗ ਰੱਖਿਆ, ਪਰ ਰਿਸ਼ਤੇ ਦੀ ਤਾਂ ਮਰਿਆਦਾ ਮੈਂ ਫੇਰ ਵੀ ਨਿਭਾਉਂਦਾ ਰਿਹਾ ਹਾਂ। ਚਾਚਾ ਗਲਾਸ ਰੱਖਦਾ ਬੋਲਿਆ। ਉਸ ਦੀ ਗੱਲ ਸੁਣ ਕੇ ਲੱਗਿਆ ਜਿਵੇਂ ਹੁਣ ਦੱਸਣ ਲੱਗਾ ਹੈ ਚਾਚਾ ਦਿਲ ਦੀ ਗੱਲ, ਤਾਂ ਮੈਂ ਇੱਕ ਹੋਰ ਪੈਗ ਪਾਉਣ ਲੱਗ ਪਿਆ। ਚਾਚਾ ਪੈਗ ਫੜ ਕੇ ਕਹਿੰਦਾ, ਪੁੱਤ, ਧੀਆਂ ਦੂਰ ਨਹੀਂ ਵਿਆਹੁਣੀਆਂ ਚਾਹੀਦੀਆਂ। ਮੈਂ ਝੱਟ ਉਲਟਾ ਕੇ ਪੁੱਛਿਆ, ਭੈਣ ਠੀਕ ਤਾਂ ਹੈ ਚਾਚਾ? ਨਾਜ਼ਰ ਸਿੰਘ ਅੱਖਾਂ ਪੂੰਝਦਾ ਬੋਲਿਆ, ਪੁੱਤ, ਧੀਆਂ ਕਦੋਂ ਦੱਸਦੀਆਂ ਨੇ ਆਪਣੇ ਦੁੱਖ, ਦੇਖਣ ਨੂੰ ਤਾਂ ਬਹੁਤ ਖੁਸ਼ ਸੀ। ਫਿਰ ਚਾਚਾ ਕੀ ਗੱਲ ਹੈ, ਮੈਨੂੰ ਦੱਸ, ਸਹੁੰ ਤੇਰੀ ਮੈਂ ਅੱਗੇ ਕਿਸੇ ਨੂੰ ਨਹੀਂ ਦੱਸਦਾ। ਮੈਂ ਨਾਜ਼ਰ ਚਾਚੇ ਦੇ ਸਿਰ ਤੇ ਹੱਥ ਰੱਖਦਿਆਂ ਕਿਹਾ। ਪਹਿਲਾਂ ਪਹੁੰਚ ਕੇ ਤਾਂ ਤੂੰ ਬਹੁਤ ਖੁਸ਼ ਸੀ, ਗੱਲ ਕਰੀ ਤਾਂ ਸੀ ਮੈਂ ਤੇਰੇ ਨਾਲ ਫੋਨ ਤੇ? ਮੈਂ ਹੈਰਾਨੀ ਨਾਲ ਪੁੱਛਿਆ। ਪੁੱਤ, ਬਹੁਤ ਵੱਡਾ ਘਰ ਹੈ ਤੇਰੀ ਭੈਣ ਦਾ, ਤੇਰਾ ਭਾਜੀ ਵੀ ਬਹੁਤ ਬੀਬਾ, ਚੰਗਾ ਘੁਮਾਇਆ ਫਿਰਾਇਆ ਵੀ ਉਹਨੇ ਮੈਨੂੰ। ਫੇਰ ਉਹ ਆਪਣੇ ਕਾਰੋਬਾਰ ਤੇ ਜਾਣ ਲੱਗ ਪਿਆ ਤੇ ਮੈਂ ਸਰਬੀ ਦੇ ਸਹੁਰੇ ਨਾਲ ਗੱਲੀਂ ਬਾਤੀਂ ਟਾਈਮ ਪਾਸ ਕਰਨ ਲੱਗ ਪਿਆ। ਅਸੀਂ ਰੋਜ਼ ਸ਼ਾਮ ਨੂੰ ਪੀਣ ਬੈਠ ਜਾਣਾ ਦੋਵਾਂ ਨੇ। ਸਰਬੀ ਦਾ ਸਹੁਰਾ ਗੱਲਾਂ ਗੱਲਾਂ ਵਿੱਚ ਕਈ ਵਾਰ ਉਹੀ ਜਿਹੀ ਗੱਲ ਕਰ ਜਾਂਦਾ ਸੀ ਤੇ ਮੈਂ ਸੁਣੀ ਅਣਸੁਣੀ ਕਰ ਦੇਣੀ। ਫੇਰ ਇੱਕ ਦਿਨ ਕਹਿਣ ਲੱਗਾ, ਨਾਜ਼ਰ ਸਿਆਂ ਚੱਲ ਤੈਨੂੰ ਅੱਜ ਮੈਂ ਕੈਨੇਡਾ ਦਿਖਾ ਕੇ ਲਿਆਂਦਾ। ਕਾਰ ਵਿੱਚ ਬੈਠ ਕੇ ਅਸੀਂ ਦੋਵੇਂ ਸ਼ਹਿਰ ਚਲੇ ਗਏ। ਸਾਰਾ ਦਿਨ ਟੋਰਾਂਟੋ ਸ਼ਹਿਰ ਘੁੰਮਦੇ ਰਹੇ। ਫਿਰ ਸ਼ਾਮ ਨੂੰ ਉੱਥੇ ਲੈ ਗਿਆ ਜਿੱਥੇ ਤੀਵੀਆਂ ਪੈਸਿਆਂ ਲਈ ਨੰਗੀਆਂ ਹੋ ਕੇ ਨੱਚਦੀਆਂ ਨੇ। ਖਣੀ ਕੀ ਕਹਿੰਦਾ ਸੀ ਉਸ ਜਗ੍ਹਾ ਨੂੰ, ਕਾਬਰਾ ਕੂਬਰਾ। ਚੁੱਪ ਜਿਹਾ ਕਰ ਗਿਆ ਨਾਜ਼ਰ ਸਿੰਘ ਐਨੀ ਗੱਲ ਸੁਣਾ ਕੇ। ਫੇਰ ਚਾਚਾ ਮੈਂ ਅਗਾਂਹ ਪੁੱਛਿਆ ਤਾਂ ਉਹ ਬੋਲਿਆ, ਪੁੱਤ, ਮੈਂ ਤਾਂ ਸਾਰੀ ਜ਼ਿੰਦਗੀ ਆਪਣਾ ਧਰਮ ਨਿਭਾਇਆ ਹੈ, ਪਰ ਉਸਨੇ ਤਾਂ ਹੱਦ ਹੀ ਕਰ ਦਿੱਤੀ। ਮੈਂ ਤਾਂ ਧੀ ਦਾ ਪਿਓ ਸੀ, ਕੁੜਮਾਚਾਰੀ ਦਾ ਵੀ ਪਰਦਾ ਨਹੀਂ ਰਹਿਣ ਦਿੱਤਾ ਉਸਨੇ। ਨਾਜ਼ਰ ਸਿੰਘ ਫੇਰ ਰੋਣ ਹਾਕਾ ਹੋ ਕੇ ਬੋਲਿਆ ਕਿ ਮੈਂ ਜਦ ਉਹਨੂੰ ਘਰ ਵਾਪਸ ਚੱਲਣ ਲਈ ਕਿਹਾ ਤਾਂ ਕਹਿੰਦਾ, ਨਜ਼ਾਰੇ ਲਈਦੇ ਆ ਨਾਜ਼ਰ ਸਿਆਂ ਨਜ਼ਾਰੇ, ਆਹ ਰਿਸ਼ਤੇਦਾਰਾਂ ਵਾਲੇ ਵਿੰਗ ਵੱਲ ਨਹੀਂ ਰੱਖੀਦੇ। ਦੇਖ ਤਾਂ ਸਹੀ, ਆਹ ਲਗਰਾਂ ਵਰਗੀਆਂ ਮਿਲਣੀਆਂ ਨੇ ਤੈਨੂੰ ਕਿਤੇ ਦੇਖਣ ਨੂੰ ਐਸ ਉਮਰੇ ਪੰਜਾਬ ਵਿੱਚ। ਐਵੇਂ ਤਾਂ ਨਹੀਂ ਕਹਿੰਦੇ ਬਈ ਨਹੀਂ ਰੀਸਾਂ ਕੈਨੇਡਾ ਦੀਆਂ। ਮੈਂ ਫੇਰ ਘਰ ਚੱਲਣ ਲਈ ਕਿਹਾ ਤਾਂ ਹੱਸਣ ਲੱਗ ਪਿਆ ਤੇ ਮੈਂ ਬਹੁਤ ਮੁਸ਼ਕਲ ਨਾਲ ਮਨਾ ਕੇ ਉਹਨੂੰ ਘਰ ਲੈ ਕੇ ਆਇਆ। ਘਰ ਆ ਕੇ ਮੈਂ ਤਾਂ ਤੇਰੀ ਭੈਣ ਤੋਂ ਲੁਕਦਾ ਹੀ ਰਿਹਾ, ਮੈਨੂੰ ਤਾਂ ਬਹੁਤ ਸ਼ਰਮ ਆ ਰਹੀ ਸੀ ਉਸ ਦੇ ਸਾਹਮਣੇ ਜਾਂਦੇ ਨੂੰ। ਮੈਂ ਤਾਂ ਪੁੱਤ ਦੁਬਾਰਾ ਸੁੱਤਾ ਹੀ ਨਹੀਂ, ਡਰ ਬੈਠ ਗਿਆ ਦਿਲ ਵਿੱਚ ਕਿ ਕੀ ਪਤਾ ਸਭ ਦੇ ਚਲੇ ਜਾਣ ਦੇ ਪਿੱਛੋਂ ਇਹ ਸਰਬੀ ਨੂੰ ਵੀ ਤੰਗ ਕਰਦਾ ਹੋਊ। ਤੇਰੀ ਚਾਚੀ ਜਿਉਂਦੀ ਹੁੰਦੀ ਤਾਂ ਪੁੱਛ ਲੈਂਦੀ ਆਪਣੀ ਧੀ ਨੂੰ, ਪਰ ਮੈਂ ਪੁੱਛਦਾ ਵੀ ਕਿਵੇਂ?
ਬਸ ਡਰ ਬੈਠ ਗਿਆ ਪੁੱਤ, ਪਤਾ ਨਹੀਂ ਮੇਰੀ ਧੀ ਨਾਲ ਕੁਝ ਗਲਤ ਨਾ ਹੋ ਜਾਵੇ। ਜ਼ੋਰ-ਜ਼ੋਰ ਦੀ ਰੋਣ ਲੱਗ ਪਿਆ ਨਾਜ਼ਰ ਸਿੰਘ। ਮੈਂ ਵੀ ਨਹੀਂ ਚੁੱਪ ਕਰਵਾਇਆ, ਸੋਚਿਆ ਇੱਕ ਵਾਰ ਰੋ ਲਵੇ ਰੱਜ ਕੇ, ਤਾਂ ਕਿ ਗੁਬਾਰ ਜਿਹਾ ਨਿਕਲ ਜਾਊ ਮਨ ਦਾ। ਮੈਂ ਕਿਹਾ, ਅਸੀਂ ਦੋਵੇਂ ਜੀ ਕਰਾਂਗੇ ਭੈਣ ਨਾਲ ਗੱਲ, ਚਾਚਾ ਤੂੰ ਫਿਕਰ ਨਾ ਕਰ। ਗੱਲਾਂ ਗੱਲਾਂ ਵਿੱਚ ਹੀ ਪੁੱਛਿਓ, ਪੁੱਤ ਦੇਖੀਂ ਕਿਤੇ ਸਰਬੀ ਨੂੰ ਨਾ ਪਤਾ ਲੱਗ ਜਾਵੇ ਕਿ ਮੈਂ ਉਸ ਕੰਜਰ ਨਾਲ ਕਿੱਥੇ ਗਿਆ ਸੀ, ਮੇਰਾ ਤਾਂ ਜਿਉਂਦੇ ਜੀ ਮਰਨ ਹੋ ਜਾਊ। ਚਾਚਾ, ਹੁਣ ਆਹ ਕੰਜਰਖਾਨਾ ਤਾਂ ਆਪਣੇ ਇੱਥੇ ਵੀ ਸ਼ੁਰੂ ਹੋ ਗਿਆ ਹੈ। ਆਪਣੇ ਵੀ ਤਾਂ ਵਿਆਹ ਪਾਰਟੀਆਂ ਵਿੱਚ ਆ ਨੱਚਣ ਵਾਲੀਆਂ ਲਾ ਲੈਂਦੇ ਨੇ ਤੇ ਫਿਰ ਧੀਆਂ ਭੈਣਾਂ ਨੂੰਹਾਂ ਜਵਾਕਾਂ ਦਾ ਲਿਹਾਜ਼ ਕਰੇ ਬਗੈਰ ਕਈ ਵਾਰ ਬਜ਼ੁਰਗ ਵੀ ਸਭ ਹੱਦ ਬੰਨੇ ਟੱਪ ਜਾਂਦੇ ਨੇ। ਮੈਂ ਕਈ ਵਾਰ ਸੋਚਦਾ ਹੁੰਦਾ ਕਿ ਘਰ ਜਾ ਕੇ ਇਹ ਪਰਿਵਾਰ ਨਾਲ ਕਿਵੇਂ ਨਜ਼ਰਾਂ ਮਿਲਾਉਂਦੇ ਹੋਣਗੇ। ਮੇਰੀ ਗੱਲ ਵਿੱਚੇ ਟੋਕਦਾ ਨਾਜ਼ਰ ਚਾਚਾ ਬੋਲਿਆ, ਪੁੱਤ ਪੁਰਾਣੇ ਸਮਿਆਂ ਵਿੱਚ ਬਜ਼ੁਰਗ ਹਰ ਗੱਲ ਵਿੱਚ ਪਰਦੇ ਦੀ ਗੱਲ ਕਰਦੇ ਸੀ, ਉਹ ਕੋਈ ਕਮਲੇ ਥੋੜ੍ਹੇ ਸੀ। ਉਮਰਾਂ ਦੇ ਨਾਲ ਢਲਣਾ ਵੀ ਜ਼ਿੰਦਗੀ ਦਾ ਇੱਕ ਹਿੱਸਾ ਹੁੰਦਾ ਹੈ। ਨਾਜ਼ਰ ਸਿੰਘ ਅੱਖਾਂ ਸਾਫ਼ ਕਰਦਾ ਬੋਲਿਆ, ਉਮਰ ਦੀ ਲਿਹਾਜ਼ ਤੋਂ ਬਾਹਰ ਕਰੀ ਗੱਲ ਬੇਮੌਸਮੀ ਬਰਸਾਤ ਵਾਂਗ ਤੰਗ ਕਰਦੀ ਹੈ, ਡਰ, ਭੈ, ਖੌਫ ਪੈਦਾ ਕਰਦੀ ਹੈ। ਸ਼ਾਮ ਦਾ ਸਮਾਂ ਢਲ ਗਿਆ ਸੀ ਅਤੇ ਦੂਰੋਂ ਗੁਰਦੁਆਰਾ ਸਾਹਿਬ ਵਿੱਚ ਲੱਗੇ ਸਪੀਕਰਾਂ ਤੋਂ ਰਹਿਰਾਸ ਸਾਹਿਬ ਦੇ ਪਾਠ ਦੀ ਆਵਾਜ਼ ਆਉਣ ਲੱਗ ਪਈ ਸੀ। ਕੁਝ ਦੇਰ ਚੁੱਪਚਾਪ ਬੈਠਣ ਤੋਂ ਬਾਅਦ ਚਾਚਾ ਕਹਿੰਦਾ, ਪੁੱਤ ਘਰ ਛੱਡ ਦੇ, ਬਹੁਤ ਨੀਂਦ ਆਈ ਆ। ਆਪਣੇ ਦਿਲ ਵਿੱਚ ਲੁਕੋਇਆ ਦਰਦ ਸਾਂਝਾ ਕਰਕੇ ਦਿਲ ਦਾ ਬੋਝ ਹਲਕਾ ਹੋ ਗਿਆ ਜਾਪਦਾ ਸੀ ਨਾਜ਼ਰ ਸਿੰਘ ਚਾਚੇ ਦਾ।